ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ।
ਸਰਬ ਧਰਮ ਵਿੱਚ ਸ੍ਰੇਸ਼ਟ ਧਰਮ ਕੀ ਹੈ? ਸਰਬ ਧਰਮ ਦਾ ਮਤਲਬ ਧਰਮ ਇੱਕ ਨਹੀਂ ਹੈ, ਧਰਮ ਦੇ ਨੇ ਜਿੰਨੀਆਂ ਮੱਤਾਂ ਉਹਨੇ ਧਰਮ ਸੰਤ ਸਮੂਹ ਅਨੇਕ ਮੰਦੀ ਕਿ ਜਿਹਦੀ ਆਪਣੀ ਆਪਣੀ ਮੱਤ, ਆਪਣੀ ਆਪਣੀ ਮਰਿਆਦਾ, ਆਪਣਾ ਆਪਣਾ ਧਰਮ। ਜਿੱਥੇ ਮਰਿਆਦਾ ਬਦਲ ਗਈ ਤਾਂ ਧਰਮ ਬਦਲ ਜਾਂਦਾ, ਕਰਮ ਕਾਂਡ ਬਦਲ ਜਾਂਦਾ, ਕਰਮ ਕਾਂਡ ਦਾ ਨਾਮ ਧਰਮ। ਜਿੱਥੇ ਜੋ ਕਰਮ ਕਾਂਡ ਬਦਲਿਆ ਧਰਮ ਅਲੱਗ ਹੋ ਗਿਆ, ਰਸਤਾ ਅਲੱਗ ਹੋ ਗਿਆ। ਸਰਬ ਧਰਮ ਵਿੱਚ ਸ੍ਰੇਸ਼ਟ ਧਰਮ ਕੀ ਹੈ?
ਹਰ ਕੋ ਨਾਮ ਜਪ ਨਿਰਮਲ ਕਰਮ।
ਹਰ ਕੋ ਨਾਮ ਜਪ, ਹਰ ਕਾ ਨਾਮ ਜਪਣਾ ਜਪਣਾ, ਹਰ ਕਾ ਜੋ ਗਿਆਨ ਹਾਸਲ ਕਰਨਾ। ਹਰ ਕੌਣ ਹੈ, ਕਿਹੋ ਜਿਹਾ, ਕਿੱਥੇ ਰਹਿੰਦਾ, ਉੱਥੇ ਤੱਕ ਕਿਵੇਂ ਪਹੁੰਚਿਆ ਜਾਊ, ਕੈਸਾ ਰੂਪ ਹੈ, ਕੈਸਾ ਰੰਗ ਹੈ, ਇਹ ਸਭ ਗਿਆਨ ਹਾਸਲ ਕਰਨਾ ਜਿਹੜਾ ਇਹ
ਨਿਰਮਲ ਕਰਮ।
ਇਹ ਹਰ ਜਪਣਾ
ਨਿਰਮਲ ਕਰਮ। ਇਹ ਜਿਹੜਾ ਕਰਮ ਹੈ, ਇਹ ਕੰਮ ਹੈ, ਜੇ ਇਹ ਕੋਈ ਕੰਮ ਕਰੇ, ਗਿਆਨ ਲੈਣ ਦਾ ਕੰਮ ਕਰੇ, ਇਹ ਨਿਰਮਲ ਕਰਮ।
ਨਿਰਮਲ ਧਰਮ
ਇਹ ਮਾਇਆ ਤੋਂ ਪਰੇ ਦਾ ਕਰਮ, ਮਾਇਆ ਦੇ ਅੰਦਰ ਅੰਦਰ ਵਾਲੇ ਕਰਮ, ਜਿੱਥੇ ਮਾਇਆ ਸਰੀਰ ਨਾਲ ਜੇ ਰਿਲੇਟਡ ਕੰਮ ਹੈ, ਮੂਰਤੀ ਨੂੰ ਨਿਰਮਲ ਨਹੀਂ ਹੈ, ਮਾਇਆ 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 ਤੋਂ ਉੱਪਰ ਉੱਠ ਕੇ ਕਰਮ। ਹਾਂਜੀ,
ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਾਧ ਸੰਗੀ ਦੁਰਮਤ ਮਲ ਹਿਰਿਆ।
ਹੁਣ ਕਿਰਿਆ ਕਰਨੀ ਹੈ, ਕਿਰਿਆ ਵੀ ਆ ਗਈ, ਕਰਮ ਵੀ ਆ ਗਿਆ, ਦੋਏ।
ਕਿਰਿਆ ਕਰਮ ਆ ਗਿਆ।
ਸਾਡੇ ਕਿਰਿਆ ਕਰਮ ਪਹਿਲਾਂ ਹੁੰਦੇ ਨੇ, ਮਰੇ ਤੇ ਬਾਅਦ ਨਹੀਂ ਹੁੰਦੇ। ਤੇ ਕਿਰਿਆ ਕਰਮ ਮਨ ਮਾਰਨ ਤੇ ਪਹਿਲਾਂ ਹੀ ਹੋ ਜਾਂਦੇ ਨੇ। ਜਿਹਦੇ ਪਹਿਲਾਂ ਲਓ ਕਰ ਲਓ, ਕੋਈ ਪਿੱਛੋਂ ਕਰ ਲਓ। ਉਹ ਪਿੱਛੋਂ ਕਰਦੇ ਨੇ, ਅਸੀਂ ਪਹਿਲਾਂ ਕਰਦੇ।
ਜਿਉਂਦੇ ਜੀ
ਜਿਉਂਦੇ ਜੀ
ਇਹਨਾਂ ਨੇ ਕਰਨਾ ਵੀ ਆਪੇ ਹੈ।
ਇਹਨਾਂ ਦਾ ਕਰਨਾ ਪਿਆ, ਉਹ ਦੂਆ ਦਾ ਕਿਹਦੇ ਵਾਲਾ ਨਾ ਕਰੇ, ਆ ਦੂਆ ਇਹ ਕਰ ਵੀ ਨਹੀਂ ਸਕਦਾ ਬਾਅਦ ਚ, ਦੂਆ ਕਿਵੇਂ ਕਰੂ?
ਹਾਂ ਨਾ
ਤਾਂ ਹੀ ਤਾਂ ਪੰਡਤ ਨਾਰਾਜ਼ ਹੋਵੇ ਵੀ ਸਾਡਾ ਤਾਂ ਫੱਟੀ ਪਹੁੰਚੀ।
ਸਗਲ ਕੀ
ਸਾਡੀ ਫੱਟੀ ਬੋਲਦੇ
ਕਿਹੜਾ ਗੱਲ ਪਹਿਲਾਂ ਹੀ ਕਰਦੇ ਇਹਨਾਂ ਦੇ ਆਪੇ। ਉਹ ਫੁੱਲ ਹਰ ਸਰ ਪਾਵੇ ਹੀ ਆ,
ਆ ਫੁੱਲ ਵੀ ਪਾ, ਫੁੱਲ ਵੀ ਆਪਣੇ ਆਪ ਹੀ ਪਾ ਜਾਣੇ।
ਉਹ ਪਹਿਲਾਂ ਹੀ ਪਾਏ ਹੋਏ ਨੇ ਫੁੱਲ ਤਾਂ ਪਹਿਲਾਂ ਇੱਥੇ ਹੀ ਛੱਡਤੇ, ਇਹਦੇ ਹੀ ਫੁੱਲ ਨੇ ਤਾਂ ਛੱਡਿਆ ਹੋਇਆ।
ਹਾਂ ਹਾਂ
ਉਹ ਕਿਹੜੇ ਪਾਉਣੇ ਨੇ?
ਹਾਂ ਆਹ ਸਰੀਰ ਵਾਲੇ ਫੁੱਲ ਸਰੀਰ ਪਹਿਲਾਂ ਹੀ ਛੱਡਦਾ।
ਉਹਨੇ ਦੂਏ ਫੁੱਲ ਪਾਏ ਨੇ, ਫਲ ਕਾਰਨ ਫੁੱਲ ਹੀ ਬਣਦਾ ਹੈ।
ਆਹੋ ਉਹ ਵੀ ਫੁੱਲ।
ਉਹ ਜਿਹੜਾ ਕਹਿੰਦਾ ਨਾ ਬਈ ਮੈਂ ਹਾਂ ਤੋਂ ਇੱਕ ਰੁਪਈਆ ਲੈ ਹੂੰ ਆਣ ਦੇ ਬਦਲਾਵਣ ਦਾ, ਉਹ ਸਾਰੇ ਫੁੱਲੇ ਤੇ ਦੇਵਤੇ ਨੇ ਦਿੱਤੇ, ਹੋਰ ਕੁਝ ਨਹੀਂ। ਸ਼ਰਧਾ ਦੇ ਫੁੱਲੇ ਤੇ ਜਿਹੜੀ ਦੇਵਤਿਆਂ ਦੇ ਸ਼ਰਧਾ ਸੀ ਉਹ ਫੁੱਲੇ ਫੁੱਲ ਤੇ ਹੋਏ, ਹੋਰ ਕੁਝ ਨਹੀਂ ਸੀ।
ਹਾਂ
ਜਿਹੜੇ ਸ਼ਰਧਾ ਰੱਖੀ ਸੀ ਨਾ ਜਿੱਥੇ ਜਿੱਥੇ, ਉਹ ਫੁੱਲੇ ਫੁੱਲ ਤੇ ਸਾਰੇ।
ਹੂੰ
ਹਾਂਜੀ,
ਸਗਲ ਕਿਰਿਆ ਮੈਂ ਉੱਤਮ ਕਿਰਿਆ,
ਸਗਲ ਕਿਰਿਆ ਮੈਂ ਉੱਤਮ ਕਿਰਿਆ, ਜਿਹੜੀ ਸਗਲ ਸਾਰੀਆਂ ਕਿਰਿਆਵਾਂ ਨੇ ਉਹਦੇ ਨਾਲ ਉੱਤਮ ਕਿਰਿਆ ਕੀ ਹੈ?
ਸਾਧ ਸੰਗੀ ਦੁਰਮਤ ਮਲ ਹਰਿਆ।
ਆਪਣਾ ਜਿਹੜਾ ਮਨ ਹੈ ਇਹਨੂੰ ਸਾਧ ਲਓ,
ਸਾਧ ਸੰਗੀ ਦੁਰਮਤ ਮਲ ਹਰਿਆ।
ਆਪਣਾ ਜਿਹੜਾ ਸੰਗੀ ਮਨ ਹੈ ਨਾ ਜਿਹਦੇ ਨਾਲ ਹਰ ਵਕਤ ਰਹਿੰਦਾ, ਇਹਨੂੰ ਸਾਧ ਲਓ, ਇਹਨੂੰ ਠੀਕ ਕਰ ਲਓ। ਅੰਦਰੋਂ ਦੁਰਮਤ ਦੀ ਜਿਹੜੀ ਮੈਲ ਹੈ ਇਹਨੂੰ ਦੂਰ ਕਰੋ। ਪੁੱਠੀ ਮੱਤ ਹੈ ਜਿਹੜੀ, ਇਹਦਾ ਤਿਆਗ ਕਰ ਦੋ। ਜਿਹੜਾ ਹੁਕਮ ਦਾ ਵਿਰੋਧ ਕਰਦੀ ਹੈ ਦੁਰਮਤ ਕਰਦੀ ਹੈ। ਦੁਰਮਤ ਹੁਕਮ ਦਾ ਵਿਰੋਧ ਕਰਾਉਂਦੀ ਹੈ, ਭਾਣਾ ਮਿੱਠਾ ਨਹੀਂ ਲੱਗਣ ਦਿੰਦੀ। ਭਾਣਾ ਦੁਰਮਤ ਕਾਰਨ ਨਹੀਂ ਮਿੱਠਾ ਲੱਗਦਾ ਸਾਨੂੰ।
ਤੇਰਾ ਭਾਣਾ ਮਿੱਠਾ ਲਾਗੇ
ਇਹ ਜਿਹੜੀ ਮੈਲ ਹੈ ਦੁਰਮਤ ਦੀ, ਜੇ ਹਰੀ ਜਾਵੇ ਅੰਦਰੋਂ, ਮੂੰਹ ਸਾਫ਼ ਹੋ ਜਾਵੇ, ਫਿਰ ਭਾਣਾ ਮਿੱਠਾ ਲੱਗਣ ਲੱਗ ਜਾਂਦਾ।
ਉੱਤਮ ਕਰੇ।
ਮੂੰਹ 'ਚ ਮੈਲ ਹੈ ਨਾ ਹੈ, ਬੁਰਸ਼ ਬਰਸ਼ ਕਰਕੇ ਆਪਣਾ ਕੁਰਲੀ ਕਾਲੀ ਕਰਕੇ, ਉਹ ਮੁਸਲਮਾਨ ਤਾਂ ਹੀ ਕੁਰਲੀ ਕਰਦੇ ਨੇ, ਉਹ ਮੈਲ ਜਿਹੜੀ ਆ ਨਾ ਉਹ ਵਿੱਚੋਂ ਕੱਢਦੇ ਨੇ ਪਹਿਲਾਂ, ਫਿਰ ਕਹਿੰਦੇ ਨੇ ਵੀ ਉਹ ਨਮਾਜ਼ ਮਿੱਠੀ ਲੱਗੂਗੀ। ਫਿਰ ਉਹਨੂੰ ਕਰਦੇ ਉਹ ਵੀ ਇਹੀ ਕੰਮ ਨੇ, ਉਹ ਮੂੰਹ ਸਾਫ਼ ਸੂਫ ਨਹੀਂ ਕਰਦੇ ਲੋਕ। ਉਹਦਾ ਜਿਹੜਾ ਟੇਸਟ ਹੁੰਦਾ ਪਹਿਲਾਂ ਟੇਸਟ ਠੀਕ ਕਰ ਦਿੰਦੇ, ਨਾਰਮਲ ਜਿਹਾ ਟੇਸਟ ਹੋ ਜਾਂਦਾ ਵੀ ਹੁਣ ਖਾਲੀ ਮਿੱਠਾ ਹੀ ਲੱਗੂ, ਪਰ ਮਿੱਠਾ ਫਿਰ ਵੀ ਨਹੀਂ ਲੱਗਦਾ ਹੈ। ਮਿੱਠਾ ਤਾਂ ਮਨ ਨੂੰ ਲੱਗਣਾ, ਮੂੰਹ ਨੂੰ ਕਾਹਨੂੰ ਲੱਗਣਾ?
ਮਨ ਜੀਤੇ ਜਗ ਜੀਤ।
ਮਨ ਨੂੰ ਮਿੱਠਾ ਲੱਗਣਾ ਹੈ ਬਾਣੀ ਨੇ, ਕਿਆ ਮਨ ਨੂੰ ਕੀ ਗੱਲ ਨੇ ਕੌੜੀ ਲੱਗਣਾ, ਸਰੀਰ ਤੇ ਵੀ ਲੈ ਕੇ ਗੱਲ ਝਾੜਤੀ ਸਾਰੀ।
ਹੂੰ
ਹਾਂਜੀ,
ਸਗਲ ਉਦਮ ਹੈ ਉਦਮ ਭਲਾ, ਹਰ ਕਾ ਨਾਮ ਜਪੋ ਜੀਆ ਸਦਾ।
ਹੁਣ ਉਦਮ ਲੈ ਲਓ, ਫਿਰ ਇਹਨਾਂ ਨੂੰ ਉਦਮ ਰੱਖ ਲਓ, ਚਾਹੇ ਕਿਰਿਆ ਰੱਖ ਲਓ, ਚਾਹੇ ਕਰਮ ਰੱਖ ਲਓ, ਫਿਰ ਉਦਮ ਵੀ ਕਹਿ ਦਿੱਤਾ। ਚਲੋ ਜੇ ਉਦਮ ਕਰਨਾ ਸਾਰਿਆਂ ਨੂੰ ਚੰਗਾ ਉਦਮ ਕਿਹੜਾ, ਭਲਾ ਉਦਮ ਕਿਹੜਾ ਹੈ? ਸਗਲ ਉਦਮ ਹੈ ਉਦਮ ਭਲਾ,
ਹਰ ਕਾ ਨਾਮ ਜਪੋ ਜੀਆ ਸਦਾ।
ਬਸ ਹਰ ਕਾ ਨਾਮ ਜਪੋ ਪੂਰਾ। ਜਿਵੇਂ ਇੱਕ ਪਾਸੇ ਹੱਥੀ ਇੱਕ ਪਾਸੇ ਮਸ਼ੀਨ, ਬਸ ਘੁਮਾਈ ਜਾਓ,
ਜੀਆ ਸਦਾ।
ਆਪੇ ਟੁੱਟਾ ਪਿਆ ਈ।
ਠੀਕ ਹੈ ਨੀ? ਇਹ ਦਿਮਾਗ ਦੀ ਮਧਾਣੀ ਨੂੰ ਚਲਾਈ ਜਾਓ। ਜਪੋ ਜੀ ਸਦਾ ਤਾਂ ਹੀ ਹੈ। ਸ਼ਬਦ ਵਿਚਾਰ ਲਗਾਤਾਰ ਕਰਦੇ ਹੀ ਰਹੋ, ਉਦਮ ਇਹ ਹੈ, ਵਿਹਲੇ ਨਾ ਰਹੋ।
ਹੂੰ
ਇਹੀ ਹੈ ਉਦਮ ਕਰਨ ਦਿਆਂ ਜੀ। ਉਹ
ਕਮਾਉਂਦਿਆਂ ਸੁਖ ਭੁੰਚ।
ਪੁੰਚ
ਇਹਦੇ ਨਾਲ ਕਮਾਈ ਨਾਲ ਦੀ ਨਾਲ ਹੋਈ ਜਾਣੀ ਹੈ, ਗਿਆਨ ਪ੍ਰਾਪਤ ਹੋਈ ਜਾਣਾ।
ਨਾਲ ਦੀ ਨਾਲ ਹੋਈ ਜਾਣੀ ਹੈ। ਸੁਖ ਪੁੰਚ, ਸੁਖ ਪੈਦਾ ਹੋਣਗੇ ਖਾਣਾ ਰਹਿ। ਸੁਖ ਪੁੰਚ ਗਿਆ ਤੇ ਸੁਖ ਨਾਲ ਪੁੰਚ।
ਹੂੰ ਹੂੰ ਹੂੰ
ਬੜਾ ਨਹੀਂ।
ਫਿਰ ਅੱਗੇ ਕੀ ਹੈ? ਧਿਆਨ, ਧਿਆਨ ਦਿਆ।
ਤੂੰ ਪ੍ਰਭੂ ਮਿਲ
ਦੇਖੋ ਧਿਆਨ ਦਿਆਂ ਤੇ ਆ ਗਏ ਜਿਹਦੇ ਅਗਲੀ ਸਟੇਜ ਹੈ, ਧਿਆਨ ਦਿਆਂ ਪ੍ਰਭੂ ਮਿਲੇ। Nanak ਉਤਰੀ
ਚੰਗਾ।
ਫਿਰ ਚਿੰਤਾ ਦੂਰ ਹੋ। ਪਰ ਪਦਾਰਥ ਦੋਏ ਮਿਲੇ ਨੇ, ਜੇ ਚਾਰ ਦੀ ਪਦਾਰਥ ਦੋਏ ਨੇ,
ਓਏ
ਚਿੰਤਾ ਜਾਏ ਮਿਟੇ ਹੰਕਾਰ, ਅਜੇ ਤਾਂ ਹੰਕਾਰ ਹੀ ਮਿਟਿਆ। ਪਰ ਦੋ ਵੀ ਬਥੇਰੇ ਨੇ, ਦੋ ਵੀ ਥੋੜੇ ਨਹੀਂ। ਮੁਕਤੀ ਤੱਕ ਤਾਂ ਮਿਲ ਗਿਆ ਨਾ, ਮੁਕਤੀ ਤੱਕ ਇਹ ਦੌੜ ਹੈ ਇਹਨਾਂ ਦੀ, ਹੋਰ ਤਾਂ ਹੈ ਹੀ ਨਹੀਂ ਗੱਲ। ਹਾਂਜੀ,
ਸਗਲ ਬਾਣੀ ਮੈਂ ਅੰਮ੍ਰਿਤ ਬਾਣੀ, ਹਰ ਕੋ ਜਸ ਸੁਣ ਰਸਨ ਬਖਾਨੀ।
ਹਰ ਹਾਂ ਸਗਲ ਬਾਣੀ ਵਿੱਚ ਅੰਮ੍ਰਿਤ ਬਾਣੀ, ਸਗਲ ਬਾਣੀ, ਬਾਣੀ ਬਹੁਤ ਨੇ, ਬਹੁਤ ਲੋਕਾਂ ਦੀਆਂ ਬਾਣੀਆਂ ਨੇ ਲਿਖੀਆਂ ਹੋਈਆਂ।
ਅੰਮ੍ਰਿਤ ਬਾਣੀ ਹਰ ਕੋ ਜਸ ਸੁਣ,
ਅੰਮ੍ਰਿਤ ਬਾਣੀ ਕਿਹੜੀ ਹੈ? ਸਗਲ ਬਾਣੀ
ਹਰ ਕੋ ਜਸ ਸੁਣ ਰਸਨ ਬਖਾਨੀ,
ਹਰ ਕੋ ਜਸ ਦੀ ਹੋਵੇ। ਇਹ ਸੁਣੀ, ਇਹੀ ਸੁਣੀ ਹਰ ਕਾ, ਹਰ ਕੋ ਜਸ ਸੁਣੀ,
ਰਸਨ ਬਖਾਨੀ।
ਇਹੀ ਬੋਲੀ ਰਸਨਾ, ਇਸੇ ਦਾ ਵਿਖਿਆਨ ਕਰਦਾ ਜਿਹੜੀ ਅੰਮ੍ਰਿਤ ਅੰਮ੍ਰਿਤ ਬਾਣੀ ਉਹ ਹੈ ਜਿਹਦੇ ਤੇ ਕਿੰਤੂ ਪਰੰਤੂ ਹੋਏ ਨਹੀਂ ਸਕਦਾ।
ਜਿਹੜੀ ਅੰਮ੍ਰਿਤ ਬਾਣੀ ਹੈ।
ਜਿਹੜੀ ਅੱਜ ਵੀ ਸੱਚੀ ਹੈ, ਪਹਿਲਾਂ ਵੀ ਸੱਚੀ ਸੀ, ਹੁਣ ਵੀ ਸੱਚੀ ਹੈ, ਅੱਗੋਂ ਰਹੂਗੀ ਵੀ ਸੱਚੀ। ਜਿਹੜੀ ਤਿੰਨਾਂ ਕਾਲਾਂ 'ਚ ਸੱਚੀ ਬਾਣੀ ਹੈ ਉਹ ਅੰਮ੍ਰਿਤ ਬਾਣੀ, ਉਹਦੀ ਮਿਰਤੀ ਨਹੀਂ। ਜੋ ਝੂਠੀ ਸਾਬਤ ਹੋ ਗਈ ਉਹ ਮਰ ਗਈ, ਖੋਟੀ ਸਾਬਤ ਹੋ ਗਈ ਖਤਮ ਹੋ ਗਈ।
ਹੂੰ
ਜਿਹੜੀ ਖੋਟੀ ਨਹੀਂ ਸਾਬਤ ਹੋ ਸਕਦੀ ਉਹ ਨੀਤ ਨਵੀਂ ਹੋ, ਉਹ ਅੰਮ੍ਰਿਤ। ਹਾਂਜੀ
ਸਗਲ ਥਾਨ ਤੇ ਉਹ ਉੱਤਮ ਥਾਨ, Nanak ਜੇ ਘਟ ਬਸੇ ਹਰੀ ਨਾਮ।
ਹਾਂ, ਇਹ ਥਾਨ ਹੈ ਹੁਣ ਸਗਲ ਥਾਨ ਤੇ ਉੱਤਮ।
ਉਹ ਉੱਤਮ ਥਾਨ, Nanak ਜੇ ਘਟ ਬਸੇ ਹਰੀ ਨਾਮ।
ਫਿਰ ਉਹ Anandpur Sahib ਵਾਲਾ ਥਾਨ ਹੈ, ਅੰਮ੍ਰਿਤਸਰ ਵਾਲਾ ਕਿਵੇਂ ਉੱਤਮ ਹੋ ਗਿਆ? ਉੱਤਮ ਤਾਂ ਹੈ, ਅਕਾਲ ਤਖਤ ਕਿਵੇਂ ਉੱਤਮ ਹੋ ਗਿਆ?
ਘੱਟ ਦੀ ਗੱਲ ਕੀਤੀ ਹੈ,
ਹੁਣ ਘੱਟ ਦੀ ਗੱਲ
ਜੇ ਘਟ ਬਸੇ ਹਰ ਨਾਮ,
ਘੱਟ ਦੀ ਗੱਲ ਆਈ ਹੈ।
ਇਹ ਇਹ ਉੱਤਮ ਇਹਨਾਂ ਨੇ ਕਿਵੇਂ ਬਣਾ ਲਏ? ਪਵਿੱਤਰ ਥਾਨ, ਉੱਤਮ ਥਾਨ, ਕਿਉਂ ਝੂਠ ਬੋਲਦੇ ਨੇ? Gurbani ਤਾਂ ਮੰਨਦੀ ਹੋਈ ਨਹੀਂ, ਸਾਰਾ ਹੀ ਪੁੱਠਾ ਗੇੜਾ ਦੇ ਦਿੱਤਾ Gurbani.
ਉੱਤਮ ਜਾਂ ਨੀਮ ਹੈ, ਏਦਾਂ ਹੀ ਹੋਊਗਾ, ਜਾਂ ਨੀਵਾਂ ਹੋਊ ਜਾਂ ਉੱਤਮ ਹੋਊ,
ਹਾਂ ਹਾਂ,
ਹਿਰਦਾ ਹੀ ਹੋਊਗਾ।
ਘਟੀਆ ਹੋਊ ਜਾਂ ਵਧੀਆ ਹੋਊ।
ਨਹੀਂ, ਹਿਰਦਾ ਹੀ ਹੋਊਗਾ ਕਿ ਉੱਤਮ ਹਿਰਦਾ ਹੀ ਹੋਊਗਾ।
ਏਦਾਂ ਹੀ ਹੋਊਗਾ, ਹੋਰ ਕੀ ਹੋਊਗਾ? ਤੁਸੀਂ ਇਹ ਥਾਨ ਹੈ ਬਾਹਰ ਬਣਾ ਲਏ, ਫਿਰ ਮਾਤਾ ਰਾਣੀਆਂ ਦੇ ਥਾਨ ਵੀ ਠੀਕ ਸੀ, ਉਹੀ ਪੂਜੀ ਜਾਂਦੇ, ਉਹ ਕਹਿੰਦੇ ਮਾੜੇ ਸੀ।
ਬਾਹਰ ਬਾਹਰ ਦਾ ਤਾਂ ਥਾਨ ਹੋ ਹੀ ਨਹੀਂ ਸਕਦੇ, ਬਾਹਰ ਥਾਨ ਬਣੇ ਨਹੀਂ ਸਕਦੇ। ਹਾਂ,
ਮਾਤਾ ਰਾਣੀ ਦੇ ਥਾਨ ਨਹੀਂ ਸੀ ਲੋਕ ਪੂਜਦੇ, ਉਹ ਫਿਰ ਕੀ ਮਾੜੇ ਸੀ?
ਉਹ ਵੀ ਪੱਕੀ ਇੱਟਾਂ ਸੀ।
ਬੋਲਣਾ ਵਧੀਆ ਨਹੀਂ।
ਪਵਿੱਤਰ ਧਰਤੀ ਗਈ ਹੈ।
ਉਹ ਥਾਨ ਕੀ ਮਾੜੇ ਸੀ?
ਨਾਲੇ ਵਧੀਆ ਪਹਾੜਾਂ 'ਚ ਬਣੇ ਹੋਏ ਤੇ।
ਹਾਂਜੀ, ਦੁਬਾਰਾ ਬੋਲੋ।
ਉੱਤਮ ਜੇ ਉੱਤਮ ਥਾਨ ਜਿੱਥੋਂ ਜਿੱਥੇ ਹਰ ਨਾਮ ਬਸੇ ਉੱਤਮ ਹੈ।
ਸਗਲ ਥਾਨ ਤੇ ਉਹ ਉੱਤਮ ਥਾਨ, Nanak ਜੇ ਘਟ ਬਸੇ ਹਰੀ ਨਾਮ।
ਚੱਲ ਜੇ ਉੱਥੇ ਵੀ ਬਸਦਾ ਹੋਵੇ ਉੱਤਮ ਅਸੀਂ ਮੰਨ ਲੈਂਦੇ ਹਾਂ, ਪਰ ਉੱਥੋਂ ਮਿਲਦਾ ਕੀ ਹੈ? ਹੁਣ ਦੇਖੋ ਤਾਂ ਸਹੀ, ਜੀਵਨ ਖਰਾਬ ਹੋ ਰਹੇ ਨੇ, ਵਿਗੜ ਰਹੇ ਨੇ ਚੰਗੇ ਭਲਿਆਂ ਦੇ ਉੱਤੇ। ਚੰਗੇ ਭਲੇ ਆਦਮੀਆਂ ਦੇ ਜਿਹੜੇ ਉਹ ਰਹਿੰਦੇ ਨੇ ਚੌਵੀ ਘੰਟੇ ਜੀਵਨ ਵਿਗੜੇ ਹੋਏ ਨੇ ਉੱਥੇ। ਕਿਉਂਕਿ ਵਿਗੜਦੇ ਕਿਉਂ ਨੇ? ਧਰਮਸਾਲ ਤਾਂ ਜੀਵਨ ਬਣਨਾ ਚਾਹੀਦਾ, ਵਿਗੜਨਾ ਤਾਂ ਚਾਹੀਦਾ।
ਹੂੰ।
ਇਹਦਾ ਮਤਲਬ ਇਹ ਹੈ, ਜਿਵੇਂ ਕਾਲਜਾਂ ਦੇ ਵਿੱਚ ਗੁੰਡਾਗਰਦੀ ਹੋਈ ਹੋਈ ਹੈ, ਇਲੈਕਸ਼ਨ ਹੁੰਦੇ ਨੇ ਕਾਲਜਾਂ ਦੇ ਵਿੱਚ, ਐ ਜਾ ਉੱਥੇ ਹੈ ਤਾਂ ਕਾਲਜ ਹੈ ਸਾਡਾ, ਪਰ ਚੌਧਰ ਨੇ, ਮਾਇਆ ਨੇ,
ਪੋਲਿਟਿਕਸ ਨੇ।
ਚੌਧਰ ਪੋਲਿਟਿਕਸ ਹੀ ਹੈ, ਤੇ ਉਹ ਗੁੰਡਾਗਰਦੀ ਪੈਦਾ ਕਰਤੀ। ਉਹਦੇ ਜੀਵਨ ਖਰਾਬ ਹੋਣੇ ਨੇ, ਜਾਂਦੇ ਤਾਂ ਪੜ੍ਹਨੇ ਮੁੰਡੇ, ਮਾਰਦੇ ਨੇ ਇੱਕ ਦੂਜੇ ਦੀ ਗੋਲੀਆਂ ਚਾਕੂ, ਤੇ ਜੀਵਨ ਤਾਂ ਖਰਾਬ ਹੈ ਉਹ, ਠੀਕ ਕਿਵੇਂ? ਉਹ ਵੀ ਕਾਲਜ ਨੇ, ਬਾਹਰਲੇ ਕਾਲਜਾਂ 'ਚ ਵੀ ਇਹ ਕੁਝ ਹੋ ਰਿਹਾ, ਉਹ ਜਿਹੜਾ ਸੀ ਉਹਦੇ ਵਿੱਚ ਵੀ ਕੁਝ ਹੋ ਰਿਹਾ। ਪੜ੍ਹਾਈ ਦੋਹਾਂ ਦੇ ਦੋਏ ਪੜ੍ਹਨ ਵਾਸਤੇ ਸੀ। ਉੱਤਮ ਜਗ੍ਹਾ ਹੈ ਮੰਨਦੇ ਹਾਂ, ਪਰ ਜੇ ਉਹ ਉੱਥੇ ਬਸੇ ਹਰ ਨਾਮ, ਜੇ ਕਿਸੇ ਦੇ ਘਟ ਜਾ ਹਰ ਨਾਮ ਉੱਥੇ ਬਸੇ, ਚਲੋ ਇਹ ਮੰਨ ਲੈਂਦੇ ਅਸੀਂ ਅਰਥ,
ਹੂੰ ਉੱਤਮ ਹੋ ਸਕਦਾ।
ਉਹ ਵੀ ਥਾਂ ਉੱਤਮ ਹੈ।
ਜੇ ਉੱਥੇ ਕਿਸੇ ਦੇ ਜਾਏ ਤੇ ਬੈਠੇ ਤੇ ਸੁਣੇ ਤੇ ਹਰ ਨਾਮ ਬਸ ਜਵੇ, ਤਾਂ ਵੀ ਉਹ ਥਾਂ ਉੱਤਮ ਮੰਨ ਲੈਂਦੇ ਅਸੀਂ, ਚਲੋ ਉਹਨਾਂ ਵਾਲੇ। ਪਰ ਇਹ ਵੀ ਹੋ ਨਹੀਂ ਰਿਹਾ, ਜੀਵਨ ਲੋਕਾਂ ਦਾ ਵਿਗੜ ਰਿਹਾ, ਉਹਨਾਂ ਦਾ ਖੁਦ ਇਸੇ ਤਰ੍ਹਾਂ ਦਾ ਜੀਵਨ ਵਿਗੜ ਰਿਹਾ। ਫਿਰ ਉਹ ਜਗ੍ਹਾ ਦੀ ਇੰਪੋਰਟੈਂਸ ਲੋਕਾਂ ਦੇ ਮਨਾਂ ਮਨਾਂ 'ਚ ਨਹੀਂ ਹੈਗੀ, ਤੁਸੀਂ ਫਿਰਦੇ ਰਹੋ, ਉਹਨਾਂ ਦੇ ਵੀ ਨਹੀਂ ਮਨ 'ਚ ਹੈਗੀ, ਸਿਰਫ ਮਾਇਆ ਕਰਕੇ ਨੇ,
ਹਾਂਜੀ, ਲੋਕਾਂ ਨਾਲ ਮਾੜੀ ਮੋਟੀ ਫੇਰ ਵੀ ਹੋਊਗੀ, ਉਹਨਾਂ ਦੇ ਬਿਲਕੁਲ ਨਹੀਂ ਹੈ।
ਉਹਨਾਂ ਦੇ ਬਿਲਕੁਲ ਵੀ ਨਹੀਂ ਹੈ।
ਹਾਂ ਬਿਲਕੁਲ ਸਹੀ ਗੱਲ ਹੈ।
ਲੋਕਾਂ ਦੇ ਵੀ ਮਾੜੀ ਮੋਟੀ ਹੋਈ ਆ ਹੁਣ।
ਹਾਂ ਸਹੀ ਗੱਲ ਹੈ, ਕੋਈ ਸ਼ੱਕ ਨਹੀਂ।
ਹਾਂ, ਉਹ ਤਾਂ ਹੁਣ ਜਿਵੇਂ ਰੋਜ਼ਾ ਤਾਜ ਮਹਿਲ ਜੋ ਲੋਕ ਜਾਂਦੇ ਉੱਥੇ ਜਾਂਦੇ ਨਿਆਣੇ ਲੈ ਕੇ, ਜ਼ਿਆਦਾ ਨਿਆਣਿਆਂ ਦੀਆਂ ਬੱਸਾਂ ਹੀ ਜਾਂਦੀਆਂ ਨੇ ਐਤਵਾਰ ਨੂੰ, ਹਰੇਕ ਨੂੰ ਦੇਖ ਲਏ ਛੁੱਟੀਆਂ 'ਚ
ਹੂੰ।
ਉਹ ਲੋਕ ਜਾਂਦੇ ਨੇ।
ਅਟਾਰੀ ਬਾਰਡਰ ਗਏ, ਉੱਧਰ ਚਲੇ ਗਏ, ਜਲਿਆਂ ਗਏ, ਉੱਧਰ ਚਲੇ ਗਏ।
ਆਹ ਅਟਾਰੀ ਬਾਰਡਰ ਚਲੇ ਗਏ, ਇੱਧਰ ਚਲੇ ਗਏ, ਉਹ ਚਲੇ ਗਏ, ਆਹੀ ਗੱਲ ਹੈ। ਮਿਊਜ਼ੀਅਮ ਬਣਾ ਲਏ, ਮਿਊਜ਼ੀਅਮ ਦੀ ਗੱਲ ਹੈ ਉਹ।
ਮਿਊਜ਼ੀਅਮ।
ਫਿਰ ਜੇ ਜਾਣ ਤਾਂ ਸੁਣਨ ਕੋਈ ਕਥਾ, ਕੋਈ ਪੁੱਛ ਲੋ, ਕਹਤੇ ਉਹ ਤੇ ਸੋਨੇ ਦੀ ਗੱਲ ਕਰ ਦੇਣਗੇ, ਸਰੋਵਰ ਦੀ ਗੱਲ ਕਰ ਦੇਣਗੇ, ਇਹ ਲੰਗਰ ਦੀ ਕੋਈ ਗੱਲ ਕਰ ਦੂ। ਜੋ ਮੈਂ ਜਿਹਦੇ ਵਾਸਤੇ ਉਹ ਬਣਾਇਆ ਸੀ ਉਹ ਤਾਂ ਕੋਈ ਨਹੀਂ ਗੱਲ ਕਰਦਾ, ਨਾ ਆਉਣ ਵਾਲਾ ਨਾ ਉੱਥੇ ਰਹਿਣ ਵਾਲਾ।
ਦਾਲ ਬੜੀ ਵਧੀਆ ਸੀ, ਲੰਗਰ ਵਧੀਆ ਸੀ ਉੱਥੇ।